ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਸਾਡੇ ਕੋਲ ਸਟਾਲ ਆਇਆ ਪੀਕੋ ਕਰਨ ਦੇ ਲਈ ਤੇ ਅਮਨ ਕਿਸ ਤਰੀਕੇ ਨਾਲ ਪੀਕੋ ਕਰਦੇ ਨੇ, ਤੇ ਤੁਸੀਂ ਦੇਖਿਓ ਵੀ ਬਹੁਤ ਸੋਹਣਾ ਯੂਨੀਕ ਤਰੀਕਾ ਇਹ। ਜਿਵੇਂ ਪਹਿਲਾਂ ਆਪਾਂ ਚੁੰਨੀ ਪੀਕੋ ਕਰਦੇ ਹੁੰਦੇ ਹਾਂ, ਉਦੋਂ ਥੋੜ੍ਹਾ ਜਿਹਾ ਵਧੀਆ ਤਰੀਕਾ ਇਹ, ਤੇ ਧਾਗਾ ਵੀ ਇਹਦੇ ਬਹੁਤ ਸੋਹਣਾ ਵਰਤਿਆ। ਤੁਸੀਂ ਦੇਖਿਓ ਅੱਜ ਨਵੇਂ ਤਰੀਕੇ ਦਾ ਧਾਗਾ ਵਰਤਿਆ। ਤੁਸੀਂ ਵੀਡੀਓ ਦੇਖਿਓ ਸਾਰੀ, ਫਿਰ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੈ ਨਾ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਵੀਡੀਓ ਸ਼ੇਅਰ ਵੀ ਕਰਿਓ, ਜਾਣਕਾਰੀ ਵਧੀਆ ਲੱਗੀ ਲਾਈਕ ਕਰਿਓ। ਚਲੋ ਆਪਾਂ ਦੇਖਦੇ ਹਾਂ ਕੀ ਤਰੀਕਾ ਅਮਨ ਦਾ, ਤੇ ਸਾਰੀ ਵੀਡੀਓ ਦੇਖਿਓ। ਚਲੋ ਆਪਾਂ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਪੀਕੋ ਦੀ ਵੀਡੀਓ। ਤੇ ਚੁੰਨੀਆਂ ਤੇ ਤਾਂ ਪੀਕੋ ਆਪਾਂ ਕਰਦੇ ਹੀ ਆ ਹਨਾ। ਇਹ ਆਪਣੇ ਕੋਲੇ ਸ਼ਾਲ ਆਇਆ, ਆਪਾਂ ਨੇ ਸ਼ਾਲ ਤੇ ਪੀਕੋ ਕਰਨੀ ਆ। ਤੇ ਜਿਵੇਂ ਆਪਣੇ ਸੂਟਾਂ ਨਾਲ ਪ੍ਰਿੰਟਡ ਸ਼ਾਲ ਹੁੰਦੇ ਨੇ, ਇਹ ਉਹ ਵਾਲਾ ਸ਼ਾਲ ਆ, ਚੁੰਨੀ ਨਹੀਂ ਹੈਗੀ ਇਹ।
ਬਾਕੀ ਸੌਲ ਤੇ ਚੁੰਨੀ ਦਾ ਬਹੁਤ ਬਹੁਤ ਫਰਕ ਹੁੰਦਾ।
ਹਾਂ, ਤੇ ਇਹ ਆਪਾਂ ਨੇ ਜਿਹੜੀ ਪੀਕੋ ਆ ਹਨਾ, ਪੀਕੋ ਵਾਸਤੇ ਇੱਕ ਆਹ ਵਾਲਾ ਥ੍ਰੈਡ ਆਉਂਦਾ ਗਾ, ਇਹ ਨਾਈਲੋਨ ਥ੍ਰੈਡ ਬੋਲਦੇ ਨੇ ਇਹਨੂੰ। ਇਹਦੇ ਨਾਲ ਚੁੰਨੀਆਂ ਤੇ ਵੀ ਪੀਕੋ ਹੁੰਦੀ ਹੈ। ਦੇਖੋ ਇਹ ਤਾਰ ਜਮੇ ਬਰੀਕ ਹੁੰਦਾ ਇਹ ਧਾਗਾ,
ਇੱਧਰ ਦਿਖ ਰਿਹਾ ਮਸ਼ੀਨ ਵਾਲੇ ਪਾਸੇ, ਉਂਗਲ ਤੇ ਨਹੀਂ ਦਿੰਦਾ ਕਿਉਂਕਿ ਬਰੀਕ ਵਾਲਾ ਨਾ।
ਹਾਂ, ਇਹ ਮਤਲਬ ਲੱਗਿਆ ਹੋਇਆ ਦੀਂਦਾ ਨਹੀਂ ਹੈਗਾ ਚੁੰਨੀਆਂ ਤੇ, ਉਹ ਵਾਲਾ ਥ੍ਰੈਡ ਹੈ ਇਹ।
ਹਾਂ,
ਇਹ ਸਪੈਸ਼ਲ ਪੀਕੋ ਵਾਸਤੇ ਆਉਂਦਾ। ਤੇ ਇਹਦਾ ਵੀ ਤਰੀਕਾ ਉਹੀ ਆ, ਫਿਰਕੀ 'ਚ ਸੇਮ ਧਾਗਾ ਜਿਵੇਂ ਆਪਾਂ ਕਢਾਈ ਦੇ ਨੀਚੇ ਪਾਉਂਦੇ ਆ ਹਨਾ ਡੱਬੀ 'ਚ, ਉਵੇਂ ਹੀ ਇਹਦੇ 'ਚ ਪੈਂਦਾ ਪੀਕੋ 'ਚ।
ਉਹੀ ਧਾਗਾ ਪਤਲਾ।
ਹਾਂ, ਉਹੀ ਧਾਗਾ ਨੀਚੇ ਪਊਗਾ ਸੇਮ, ਉਸੇ ਦੀ ਫਿਰਕੀ ਭਰਨੀ ਪਊ ਆਪਾਂ ਨੂੰ।
ਤੇ ਪੀਕੋ ਵਾਸਤੇ ਆ ਲਾਇਆ ਹੈ।
ਪੀਕੋ ਵਾਲਾ ਪੈਰ ਇਹ ਹੈ, ਪੱਗ ਵਾਲੀ ਸੀਨ ਵਾਲਾ ਪੈਰ ਆਪਾਂ ਨੇ ਪੱਗ ਵਾਲੀ ਸੀਨ 'ਚ ਦਿਖਾਇਆ ਸੀ ਵੀ ਉਹ ਵਾਲਾ ਪੈਰ ਸੀ। ਇਹਦੇ ਵਾਸਤੇ ਆਹ ਚੀਜ਼ ਬਣੀ ਹੋਈ ਹੁੰਦੀ ਹੈ ਪੀਕੋ ਕਰਨ ਵਾਸਤੇ। ਤੇ ਦੰਦਰਾਲ ਉਵੇਂ ਚੜ੍ਹਦੀ ਹੈ ਤੇ ਟਾਂਕਾ ਵੀ ਉਹੀ ਆਪਣਾ ਇਹਦੇ 'ਤੇ, ਜਿਵੇਂ ਪੱਗ ਦੀ ਸੀਨ ਵਾਸਤੇ ਆਪਾਂ 2.5 ਨੰਬਰ 'ਤੇ ਕਰਦੇ ਹਾਂ ਹਨਾ, ਇਹ 'ਤੇ ਵੀ ਉਹੀ 2.5 ਨੰਬਰ 'ਤੇ ਇੱਥੇ ਆਪਾਂ ਨੂੰ ਖੜਾਉਣਾ ਪਊਗਾ।
ਨਟ ਪਾ ਕੇ ਇਹਨੂੰ ਲੋਕ ਲਾ ਲਾਂਗੇ ਤਾਂ ਕਿ ਥੱਲੋਂ ਗੋਡਾ ਵਾਰ-ਵਾਰ ਦੱਬਣਾ ਨਾ ਪਵੇ, ਇੱਕ ਥਾਵੇਂ ਖੜ ਗਿਆ ਇਹ।
ਹਾਂ, ਕਈ ਵਾਰ ਜੇ ਆਪਣਾ ਗੋਡਾ ਲੱਗ ਜਾਂਦਾ ਹਨਾ, ਫਿਰ ਇਹ ਪੈਰ ਚੜੇ ਕਰਕੇ ਆਪਣੀ ਸੂਈ ਟੁੱਟ ਜਾਂਦੀ ਆ।
ਇਸ ਕਰਕੇ ਗੋਡੇ ਤੋਂ ਥੋੜ੍ਹਾ ਜਿਹਾ ਦੂਰ ਹੀ ਰੱਖੇ, ਆਪਦਾ ਗੋਡਾ ਗੋਡੇ ਤੋਂ ਦੂਰ ਰੱਖੋ।
ਗੋਡਾ ਤਾਂ ਪਰਾਂ ਰੱਖੋ ਇਹਦੇ ਤੋਂ ਮਤਲਬ। ਤੇ ਇਹਦੇ ਵਾਸਤੇ ਆਪਾਂ ਨੂੰ ਇਹ ਇੱਥੇ ਸਟੈਂਡ ਕਰਕੇ ਟਾਂਕਾ ਇਹਦਾ ਪੀਕੋ ਕਰ ਸਕਦੇ ਹਾਂ।
ਤੇ ਹੁਣ ਤੁਸੀਂ ਦੇਖਿਓ ਅਮਨ ਤੁਹਾਨੂੰ ਕਰਕੇ ਦਿਖਾਉਣਗੇ ਪੀਕੋ। ਇਹਦੇ ਵੀ ਹੁਣ ਉਹਦੇ ਵਾਂਗੂ ਪੱਗ ਦੀ ਸੀਨ ਵਾਂਗੂ ਜਿੱਗ ਜਾ ਕੇ ਵੱਜਦੀ ਹੁੰਦੀ ਹੈ, ਕਿਤੇ ਹੋਰ ਵੱਜਦੀ ਹੁੰਦੀ ਹੈ?
ਜਿੱਗ ਜਾਗੀ ਹੁੰਦਾ ਵੈਸੇ, ਇਹ ਗੋਲ ਹੋ ਜਾਂਦੀ ਆ,
ਅੱਛਾ, ਗੋਲ ਹੋ ਜਾਂਦੇ ਆ। ਵੈਸੇ ਇਹ ਧਾਗਾ ਜਿਹੜਾ ਦੱਸਿਆ ਨਾ ਵੀ ਤੈਂ, ਇਹ ਦਿਖਣੀ ਨਹੀਂ ਹੈਗਾ, ਬਿਲਕੁਲ ਬਰੀਕ ਆ ਨਾ ਇਹ।
ਇਹ ਦਿਸਦਾ ਨਹੀਂ ਹੈਗਾ।
ਇਹ ਬੈਸਟ ਆ ਵੈਸੇ ਪੀਕੋ ਵਾਸਤੇ। ਸਿਉਣ ਤੇ ਵੀ ਇਹੀ ਵਰਤਿਆ ਜਾ ਸਕਦਾ ਪੱਗ ਦੀ ਤੇ?
ਨਾ, ਉਹ ਤੇ ਨਹੀਂ ਇਹ ਲੱਗਦਾ, ਇਹ ਤਾਂ ਪੀਕੋ ਵਾਸਤੇ ਆ।
ਅੱਛਾ, ਸਿਰਫ ਪੀਕੋ ਵਾਸਤੇ ਆ।
ਗੋਟਾ ਵਗੈਰਾ ਵੀ ਲਾ ਸਕਦੇ ਆਪਾਂ ਚੁੰਨੀ ਤੇ
ਓਕੇ।
ਇਹਦੇ ਨਾਲ, ਇਹ ਧਾਗੇ ਨਾਲ।
ਲਓ ਜੀ, ਇਹਦੇ ਵਾਸਤੇ ਆਪਾਂ ਨੂੰ ਇਹਨੂੰ ਮੋੜਨ ਦੀ ਲੋੜ ਨਹੀਂ, ਬਸ ਇਸ ਤਰ੍ਹਾਂ ਕੱਪੜੇ ਨੂੰ ਫੜਨਾ ਆਪਾਂ ਨੇ।
ਇਹ ਆਪਦੇ ਆਪ ਮੋੜਦੀ ਹੈ ਇਹ?
ਇਹ ਆਪਣੇ ਆਪ ਮੋੜਦੀ ਹੈ ਇਹ।
ਤੇ ਤੁਸੀਂ ਦੇਖ ਸਕਦੇ ਹੋ ਜੀ, ਹਾਂ, ਕਿੰਨਾ ਸੋਹਣਾ ਹੋ ਰਿਹਾ।
ਇਸ ਤਰ੍ਹਾਂ ਕਰ ਦਿੰਦੀ ਹੈ।
ਤੇ ਜੋ ਅਮਨ ਨੇ ਕਿਹਾ ਸੀਗਾ, ਜਿਹੜਾ ਇਹ ਧਾਗਾ ਬਿਲਕੁਲ ਬਰੀਕ, ਇਹਦੇ ਉੱਤੇ ਜਮੀ ਨਹੀਂ ਦੀਂਦਾ। ਆਹ ਤੁਸੀਂ ਦੇਖ ਸਕਦੇ ਹੋ, ਨਾ ਮਾਤਰ ਹੀ ਆ, ਦਿਖ ਹੀ ਨਹੀਂ ਰਿਹਾ ਇੱਕ ਤਰ੍ਹਾਂ ਦਾ।
ਇਸ ਤਰ੍ਹਾਂ ਪੀਕੋ ਕਰ ਦਿੰਦਾ ਇਹ।
ਹਾਂ, ਆਹ ਦੇਖੋ, ਇਸ ਤਰ੍ਹਾਂ ਇੰਨਾ ਇੰਨਾ ਕੁ ਮੋੜ ਦਿੰਦੀ ਹੈ ਇਹ। ਤੇ ਇਧਰੋਂ ਆ ਦੱਸਣਗੇ ਅਮਨ, ਮਤਲਬ ਐ ਸਿੱਧਾ ਖੜਾ ਕਰਕੇ ਫੜਨਾ ਨਾ ਇਹ ਐ।
ਇਹ ਹਾਂ, ਇਸ ਤਰ੍ਹਾਂ ਕਰਕੇ ਨਾ ਇਹ।
ਹਾਂ, ਆਹ ਦੇਖੋ, ਇਸ ਤਰ੍ਹਾਂ ਫੜਨਾ, ਉਧਰ ਜਾ ਕੇ ਆਪ ਹੀ ਫੋਲਡ ਕਰੀ ਜਾਊਗੀ ਇਹ ਮਸ਼ੀਨ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ ਪਿੱਛੇ ਜਾਂਦਾ ਨਾ ਕਿੰਨਾ ਸੋਹਣਾ ਬਣ ਕੇ ਨਿਕਲ ਰਿਹਾ ਬਾਹਰ। ਇਹ
ਆ ਜਿਹੜਾ ਇਹਦੇ ਆਹ ਨੋਕ ਲੱਗੀ ਹੋਈ ਹੈ, ਇਹਦੇ ਵਿੱਚ ਦੀ ਕੱਪੜਾ ਨਿਕਲਣਾ ਚਾਹੀਦਾ।
ਹਾਂ, ਆਹ ਜਿਹੜੀ ਨੋਕ ਲੱਗੀ ਹੋਈ ਹੈ ਇਹਦੇ ਵਿੱਚ ਦੀ ਨਿਕਲਣਾ ਚਾਹੀਦਾ, ਜਿਵੇਂ ਅਮਨ ਨੇ ਕਿਹਾ ਤੁਹਾਨੂੰ। ਆਹ ਦੇਖੋ, ਇਦਾਂ ਉਹਦੇ ਵਿੱਚ ਦੀ ਕੱਢਦੇ ਹੋਏ ਨਾ ਪਿੱਛੇ ਕਿੰਨਾ ਸੋਹਣਾ ਹੁੰਦਾ ਜਾ ਰਿਹਾ, ਕਿੰਨਾ ਸੋਹਣਾ ਫੋਲਡ ਕਰ ਰਹੀ ਆ ਮਸ਼ੀਨ। ਵੈਸੇ ਐ ਜਿਹੜੇ ਇਹਦੇ ਉਹ ਧਾਗੇ ਹੁੰਦੇ ਨੇ, ਭਲੂਸੜੇ ਹੁੰਦੇ ਨੇ, ਉਹ ਸਾਰੇ ਵਿੱਚ ਆ ਜਾਂਦੇ ਨੇ, ਹਨਾ।
ਹਾਂ।
ਤੇ ਐ ਲਾ ਲਓ ਵੀ ਸੌਲ ਦੀ ਗੱਲ ਬਣ ਜਾਂਦੀ ਆ, ਸਟਾਲ ਸੌਰੀ। ਤੇ ਬਹੁਤ ਸੋਹਣੀ ਪੀਕੋ ਕਰ ਰਹੀ ਆ। ਉਹ ਰਹਿ ਗਿਆ ਨਾ ਹੁਣ ਥੋੜਾ ਜਿਹਾ।
ਕਿੱਥੋਂ? ਨਹੀਂ, ਉਹ ਧਾਗਾ ਗਾ।
ਅੱਛਾ, ਉਹ ਜਿਹੜਾ ਉਹ ਧਾਗੇ ਸੀ ਉਹਨੂੰ ਫੋਲਡ ਕਰਤਾ ਹਨਾ।
ਹਾਂ, ਉਹ ਵਿੱਚ ਹੀ ਫੋਲਡ ਕਰਦਾ ਹੁਣ।
ਮੈਂ ਸੋਹਣਾ ਕਰ ਰਿਹਾ ਨਾ, ਕਿੰਨਾ ਸੋਹਣਾ ਹੋ ਗਿਆ।
ਬਸ ਇਹ ਇਹ ਤਾਂ ਕੱਟ ਦਾਂਗੇ ਆਪਾਂ ਕੱਪੜਾ।
ਹਾਂ
ਇਹ ਵਾਲੇ ਜਿਹੜੇ ਧਾਗੇ ਨੇ ਹਨਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਕੱਟ ਲਓ, ਨਹੀਂ ਫਿਰ ਇਹ ਵਿੱਚ ਤੰਗ ਕਰਦੇ ਨੇਗੇ।
ਹਾਂ, ਨਹੀਂ ਫਿਰ ਵਿੱਚ ਆਉਣਗੇ, ਦਿੱਕਤ ਹੀ ਦਿੰਦੇ ਨੇ ਇਹ, ਹਨਾ।
ਉਧਰਲੀ ਸਾਈਡ ਮੈਨੂੰ ਐ ਸੀ ਮੈਂ ਕਿਤੇ ਧਾਗੇ ਹੈ ਨਹੀਂ ਕਿ ਮੈਂ ਪਹਿਲਾਂ ਦੇਖੇ ਨਹੀਂ, ਚੈੱਕ ਨਹੀਂ ਕਰਿਆ।
ਜ਼ਿਆਦਾਤਰ ਤਾਂ ਵਿੱਚ ਆ ਗਏ ਸੀਗੇ, ਪਰ ਹਨਾ।
ਉਧਰ ਛੋਟੇ ਸੀ ਥੋੜੇ ਜਿਹੇ, ਇੱਧਰ ਥੋੜੇ ਜਿਹੇ ਲੰਬੇ।
ਹਾਂ, ਇਹ ਵਾਹਵਾ ਵੱਡੇ ਨੇ, ਪਰ ਉਦੋਂ ਵਧੀਆ ਵਿੱਚ ਆਉਣਗੇ ਹਨਾ, ਥੋੜਾ ਮੋਟਾ ਆਪਣਾ ਵਿੰਗਾ ਟੇਢਾ ਹੋਊਗਾ, ਉਦੋਂ ਵਧੀਆ ਕੱਟਣ ਨਾਲ ਇਹਨੂੰ ਕੱਟ ਹੀ ਦਿਓ। ਜਿਹੜੀ ਇੰਨੀ ਨਹੀਂ ਪੱਟੀ ਆ ਨਾ, ਇਹ ਫੋਲਡ ਹੋ ਜਾਏਗੀ ਜਦੋਂ ਆਪਾਂ ਨੇ ਕਰ। ਆ ਦੇਖੋ, ਹਾਂ, ਇਸ ਤਰ੍ਹਾਂ ਸਿੱਧਾ ਇਹਨੂੰ
ਇਹ ਇਸ ਤਰ੍ਹਾਂ ਸ਼ੁਰੂ ਹੁੰਦਾ ਇਹ, ਜਦੋਂ ਆਪਾਂ ਕੰਨੀ ਵਾਲੀ ਸਾਈਡ ਤੋਂ ਸ਼ੁਰੂ ਕਰਨਾ ਪੈਂਦਾ ਹੈ।
ਹਾਂ ਇੱਦਾਂ ਖੜਾ ਕਰਕੇ ਨਾ, ਤੇ ਪਿੱਛੇ ਨੂੰ ਜਦੋਂ ਬਾਹਰ ਨਿਕਲਦੀ ਜਾਊਗੀ ਨਾ, ਫੋਲਡ ਕਰਦੀ ਜਾਊਗੀ। ਤੇ ਤੁਸੀਂ ਦੇਖਿਓ ਨਾ ਵੀ ਪਿੱਛੇ ਨੂੰ ਜਾਂਦਾ ਹੋਇਆ ਕਿੰਨਾ ਵਧੀਆ ਹੁੰਦਾ ਜਾਊਗਾ। ਤੇ ਕੰਨੀ ਉਹਦੇ ਵਿੱਚ ਫਸਾ ਕੇ, ਜਿਵੇਂ ਅਮਨ ਨੇ ਫਸਾਈ ਆ ਆਹ, ਤੁਸੀਂ ਦੇਖ ਸਕਦੇ ਹੋ। ਬਸ ਸਟਾਰਟਿੰਗ ਦੇ ਵਿੱਚ ਥੋੜ੍ਹੀ ਜਿਹੀ ਉਹ ਆਉਂਦੀ ਆ, ਉਹ ਥੋੜ੍ਹਾ ਦੇਖ ਕੇ ਉਹ ਕਰ ਲਿਓ। ਉਹ ਤੋਂ ਬਾਅਦ ਜਦੋਂ ਚੱਲ ਪੈਂਦਾ ਨਾ ਇਹ, ਫਿਰ ਤਾਂ ਬਸ ਉਹਨੂੰ ਬਿਲਕੁਲ ਸਿੱਧਾ ਕਰਦੇ ਹੋਏ ਆ, ਜਿਵੇਂ ਦੱਸਿਆ ਸੀ ਅਮਨ ਨੇ, ਉਹ ਵਿਚਾਲ ਦੀ ਲੰਘਾਉਂਦੇ ਹੋਏ ਹੈ ਨਾ, ਆਪਦੇ ਆਪ ਪਿੱਛੇ ਪੀਕੋ ਕਰਕੇ ਉਹ ਫੋਲਡ ਕਰਕੇ ਨਿਕਲਦਾ ਜਾਊਗਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ ਪਿੱਛੇ ਕਿੰਨਾ ਸੋਹਣਾ ਫੋਲਡ ਹੁੰਦਾ ਜਾ ਰਿਹਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਦਿਖਾਇਆ ਸੀਗਾ।
ਬਸ ਅੱਗੇ ਇੱਦਾਂ ਸਿੱਧਾ ਕਰਕੇ ਨਾ ਉਹਦੇ ਸੈਂਟਰ ਜਿਹੜਾ ਵਿਚਾਲ ਦੀ ਲੰਘਾਉਂਦੇ ਜਾਓ, ਪਿੱਛੇ ਉਹ ਮਸ਼ੀਨ ਪੀਕੋ ਕਰਕੇ ਇਹਨਾਂ ਨੂੰ ਫੋਲਡ ਕਰਕੇ ਬਹੁਤ ਸੋਹਣਾ ਬਣਾਉਂਦੀ ਜਾਊਗੀ। ਆਹ ਤੁਸੀਂ ਦੇਖ ਸਕਦੇ ਹੋ, ਉਹ ਜਿਵੇਂ ਜਿਵੇਂ ਇੱਧਰ ਮੁੜ ਰਿਹਾ ਨਾ, ਉੱਦਾਂ ਉੱਦਾਂ ਹੀ ਉੱਧਰ ਫੋਲਡ ਕਰ ਰਹੀ ਹੈ ਮਸ਼ੀਨ। ਆ ਜਿਵੇਂ ਜਿਵੇਂ ਇੱਧਰੋਂ ਆਹ ਦੇਖੋ ਤੁਹਾਡੇ ਸਾਹਮਣੇ ਹੈ ਨਾ, ਇੱਧਰੋਂ ਉਹ ਵਿੱਚ ਜਾਂਦਾ ਜਾਂਦਾ ਫੋਲਡ ਹੁੰਦਾ ਤੇ ਪਿੱਛੇ ਜਾ ਕੇ ਉਹਤੇ ਸੀਨ ਲੱਗ ਜਾਂਦੀ ਆ, ਬਿਲਕੁਲ ਫੋਲਡ ਹੋ ਕੇ ਸੋਹਣਾ ਬਣ ਜਾਂਦਾ। ਤੇ ਜਿਵੇਂ ਅਮਨ ਨੇ ਪਹਿਲਾਂ ਦੱਸਿਆ ਸੀਗਾ ਨਾ, ਧਾਗਾ ਆਹ ਬਿਲਕੁਲ ਬਰੀਕ ਆ, ਇਹ ਨਵਾਂ ਹੀ ਥਰੈਡ ਆ ਇਹ। ਆਹ ਤੁਹਾਨੂੰ ਦਿਖਾ ਦਿੰਦਾ ਇਹਦੇ ਉੱਤੇ ਦੇਖੋ। ਤੇ ਟਾਂਕਾ ਅਮਨ ਕਿੰਨੇ ਤੇ ਕਰਨਾ?
ਉਹੀ 2.5 ਤੇ।
ਤੇ ਟਾਂਕਾ ਆ ਮਸ਼ੀਨ ਦਾ 2.5 ਤੇ ਕਰਕੇ ਨਾ ਇੱਥੇ ਨਟ ਫਸਾ ਕੇ ਉਹਨੂੰ ਲੌਕ ਕਰ ਦਿਓ ਤਾਂ ਕਿ ਉਹ ਵਧਣ ਘਟਣ ਦਾ ਡਰ ਨਾ ਰਹੇ। ਤੇ ਜਿਹੜਾ ਆਪਣਾ ਥੱਲੇ ਗੋਡਾ ਹੁੰਦਾ ਨਾ, ਉਹ ਗੋਡੇ ਤੋਂ ਤੁਸੀਂ ਆਪਦਾ ਗੋਡਾ ਦੂਰ ਰੱਖਿਓ, ਕਿਉਂਕਿ ਜੇ ਗਲਤੀ ਨਾਲ ਵੀ ਗੋਡੇ ਤੇ ਹੈ ਨਾ ਆਪਣਾ ਗੋਡਾ ਟੱਚ ਹੋ ਗਿਆ, ਉਹ ਪ੍ਰੈਸ ਹੋ ਗਿਆ, ਤਾਂ ਆਹ ਸੂਈ ਟੁੱਟ ਜੇਗੀ। ਕਿਉਂਕਿ ਸੂਈ ਕਿਉਂ ਟੁੱਟੂਗੀ? ਕਿਉਂਕਿ ਆਪਾਂ ਨੇ 2.5 ਤੇ ਲੌਕ ਕਰਿਆ ਹੋਇਆ, ਜਦੋਂ ਇੱਧਰੋਂ ਪ੍ਰੈਸ ਹੋਊਗਾ ਨਾ ਫਿਰ ਉਹ 'ਤੇ ਜ਼ੋਰ ਪਊਗਾ, ਉਸ ਕਰਕੇ ਸੂਈ ਟੁੱਟ ਜੂਗੀ, ਹਾਂ ਚਲੋ ਜੀ, ਤੁਸੀਂ ਸਾਨੂੰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਤਰੀਕਾ ਇਹ ਕਿੱਦਾਂ ਦਾ ਲੱਗਿਆ।
ਪੈਰ 'ਚ ਵੱਜੂਗਾ ਫਿਰ। ਲਓ ਜੀ,
ਤੇ ਆਹ ਤੁਹਾਡੇ ਸਾਹਮਣੇ ਆ ਦੇਖੋ ਕਿੰਨੀ ਸੋਹਣੀ ਪੀਕੋ ਹੋਈ ਆ।
ਪੀਕੋ ਆਪਣੀ ਹੋ ਗਈ।
ਸੌਲ ਦੇ ਜਿਹੜਾ ਆਪਣੇ ਕਿਨਾਰੇ ਨੇ ਨਾ, ਬਹੁਤ ਸੋਹਣੀ ਸੋਹਣੀ ਗੱਲ ਬਣ ਗਈ। ਦੇਖੋ ਜੀ, ਤੁਹਾਡੇ ਲਈ ਆਪਾਂ ਇਹ ਅਜਿਹੀਆਂ ਯੂਨੀਕ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਪਰ ਇੰਨਾ ਕੁ ਆ ਵੀ ਤੁਸੀਂ ਸਾਡੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ, ਰਿਸਪੌਂਸ ਦਿਆ ਕਰੋ। ਅਤੇ ਜਿਹੜੇ ਭੈਣ ਭਰਾ ਹਨ ਆਪਣੀ ਵੀਡੀਓ ਦੇਖਣਾ ਪਸੰਦ ਕਰਦੇ ਨੇ, ਸਬਸਕ੍ਰਾਈਬ ਨਹੀਂ ਕਰਿਓ, ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਤੇ ਤੁਸੀਂ ਦੇਖਿਆ ਨਾ ਧਾਗਾ ਕਿੰਨਾ ਵਧੀਆ ਪੀਕੋ ਕਰਨ ਤੋਂ ਬਾਅਦ ਬਿਲਕੁਲ ਦੀਂਹਦਾ ਨਹੀਂ ਹੈਗਾ ਨਾ। ਤੇ ਸਟੋਲ ਵੀ ਪੀਕੋ ਕਰਨ ਤੋਂ ਬਾਅਦ ਜਿਹੜੇ ਉਹਦੇ ਖੂੰਜੇ ਨੇ ਨਾ, ਕਿਨਾਰੇ ਨੇ, ਕਿੰਨੇ ਸੋਹਣੇ ਹੋ ਗਏ, ਕਿੰਨੇ ਵਧੀਆ ਤਰੀਕੇ ਨਾਲ ਫੋਲਡ ਹੋਏ ਨੇ। ਤੇ ਤੁਹਾਨੂੰ ਅਮਨ ਨੇ ਵੀ ਕਿੰਨਾ ਵਧੀਆ ਦੱਸਿਆ ਤੇ ਆਪਾਂ ਟਾਂਕਾ ਕਿੰਨੇ ਤੇ ਰੱਖਣਾ, ਕਿੱਦਾਂ ਉਹਨੂੰ ਲੌਕ ਕਰਨਾ, ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਦੱਸਿਆ ਅਮਨ ਨੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪ ਨੂੰ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਜਾਣਕਾਰੀ ਵਧੀਆ ਲੱਗੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਲਾਈਕ ਵੀ ਕਰਿਓ, ਲਾਈਕ ਜ਼ਰੂਰ ਕਰਿਆ ਕਰੋ, ਸਾਨੂੰ ਉਹਦੇ ਨਾਲ ਬਹੁਤ ਉਤਸ਼ਾਹ ਮਿਲਦਾ। ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਉਹਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।